ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦੇ ਬੋਲ ਅਸੀਂ ਬਾਣੀ ਦੇ ਵਿੱਚ ਪੜ੍ਹਦੇ ਹਾਂ, ਇੱਕ ਅਰਦਾਸ ਰੂਪ ਦੇ ਵਿੱਚ, ਸਭੇ ਜੀ ਸੰਭਾਲ ਆਪਣੀ ਮਿਹਰ ਕਰ। ਉਸ ਅਕਾਲ ਪੁਰਖ ਪਰਮਾਤਮਾ ਪਰਮੇਸ਼ਵਰ ਦੇ ਚਰਨਾਂ ਵਿੱਚ ਇੱਕ ਅਰਦਾਸ ਹੁੰਦੀ ਹੈ ਕਿ ਸਤਿਗੁਰੂ ਸੱਚੇ ਪਾਤਸ਼ਾਹ ਆਪਣੇ ਜੀਵਾਂ ਦੀ ਸਾਂਭ ਕਰੋ। ਸੋ ਅੱਜ ਇੱਕ ਵਿਸ਼ੇਸ਼ ਅਪੀਲ ਜੋ ਆਪ ਸੰਗਤਾਂ ਦੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਕਿ ਜਿਵੇਂ ਸਾਨੂੰ ਸਾਰਿਆਂ ਨੂੰ ਪਤਾ ਹੈ, ਪਿਛਲੇ ਕੁਝ ਦਿਨ ਤੋਂ ਜੋ ਮੌਸਮ ਹੈ ਉਹਦੇ ਵਿੱਚ ਬਹੁਤ ਸਾਰਾ ਫੇਰ ਬਦਲ ਔਰ ਬਦਲਾਅ ਆਇਆ ਹੈ। ਕਰੀਬਨ ਕਰੀਬਨ ਬਰਸਾਤ ਦੇ ਦਿਨਾਂ ਦੇ ਵਿੱਚ ਅੱਜ ਤੋਂ ਦੋ ਸਾਲ ਪਹਿਲਾਂ ਵੀ, ਤਿੰਨ ਸਾਲ ਪਹਿਲਾਂ ਵੀ ਇਹੋ ਜਿਹੇ ਹੀ ਹਾਲਾਤ ਬਣੇ ਸਨ, ਪਰ ਜੰਮੂ ਕਸ਼ਮੀਰ ਦੇ ਜਿਹੜੇ ਹਾਲਾਤ ਇਸ ਵਾਰ ਪਹਿਲੀ ਵਾਰ ਬਣੇ ਨੇ ਇਹੋ ਜਿਹੇ। ਉਸ ਤੋਂ ਪਹਿਲਾਂ ਪੰਜਾਬ ਨੇ ਤਾਂ ਇਹ ਆਫਤਾਂ ਨੂੰ ਬਹੁਤ ਵਾਰ ਦੇਖਿਆ, ਆਪਣੇ ਤੇ ਝੱਲਿਆ ਹੈ। ਇਸ ਵਾਰ ਫਿਰ ਜ਼ਿਆਦਾਤਰ ਪੰਜਾਬ ਦੇ ਵਿੱਚ ਜੋ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਹੜ੍ਹ ਦੀ ਜਿਹੜੀ ਸਿਚੁਏਸ਼ਨ ਬਣੀ ਹੈ, ਜਿਹਦੇ ਵਿੱਚ ਸਾਡੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਪਾਣੀ ਭਰ ਗਿਆ ਹੈ ਔਰ ਉੱਥੇ ਜੋ ਲੋਕਾਂ ਦਾ ਰੋਜ਼ਮੱਰਾ ਦੀ ਜ਼ਿੰਦਗੀ ਦੀਆਂ ਚੀਜ਼ਾਂ ਹੁੰਦੀਆਂ ਨੇ, ਉਹ ਵੀ ਉਹਨਾਂ ਤੱਕ ਮੁਹੱਈਆ ਹੋਣੀਆਂ ਬੜੀਆਂ ਔਖੀਆਂ ਹੋ ਗਈਆਂ ਨੇ। ਜਿਵੇਂ ਕਿ ਜਿਨ੍ਹਾਂ ਇਲਾਕਿਆਂ ਵਿੱਚ ਇਹ ਸਾਰਾ ਹੋਇਆ, ਉੱਥੇ ਪਾਣੀ ਦੀ ਘਾਟ ਆ ਗਈ, ਉੱਥੇ ਰਾਸ਼ਨ ਦੀ ਘਾਟ ਆ ਰਹੀ ਹੈ, ਉੱਥੇ ਪਸ਼ੂਆਂ ਦੇ ਲਈ ਚਾਰੇ ਦੀ ਘਾਟ ਆ ਰਹੀ ਹੈ, ਉੱਥੇ ਬਸਤਰ, ਕੱਪੜੇ ਲੋਕਾਂ ਦੇ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜੇ ਨੁਕਸਾਨ ਹੋਏ ਨੇ। ਸੋ ਬਹੁਤ ਸਾਰੀਆਂ ਸੁਸਾਇਟੀਜ਼, ਬਹੁਤ ਸਾਰੀਆਂ ਜਥੇਬੰਦੀਆਂ ਇਸ ਕਾਰਜ ਵਿੱਚ ਲੱਗੀਆਂ ਹੋਈਆਂ ਹਨ ਕਿ ਜੋ ਲਗਾਤਾਰ ਉਹਨਾਂ ਹੜ੍ਹ ਪੀੜਤ ਲੋਕਾਂ ਦੀਆਂ, ਜੋ ਪੰਜਾਬ ਦੇ ਵਸਨੀਕ ਹਨ, ਉਹਨਾਂ ਤੱਕ ਉਹ ਕੁਝ ਨਾ ਕੁਝ ਰਾਹਤ ਪਹੁੰਚਾਉਣ ਦਾ ਯਤਨ ਕਰ ਰਹੇ ਨੇ। ਸੋ ਐਸੇ ਸੰਬੰਧ ਦੇ ਵਿੱਚ ਡਿਸਟ੍ਰਿਕਟ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਵੀ ਬਹੁਤ ਸਾਰੇ ਸਾਡੇ ਸੰਸਥਾਵਾਂ ਨੇ ਕੰਸਲਟ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਸਾਨੂੰ ਬਾਰ-ਬਾਰ ਸਾਡੇ ਨੌਜਵਾਨ ਵੀਰਾਂ ਨੇ ਵੀ ਕਿਹਾ ਕਿ ਆਪ ਜੀ ਵੱਲੋਂ ਜੋ ਕੋਈ ਨਾ ਕੋਈ ਸੈਂਟਰ ਆਪ ਰੱਖੋ ਤਾਂ ਕਿ ਜਿੱਥੇ ਅਸੀਂ ਸਾਰਾ ਸਮਾਨ ਇਕੱਠਾ ਕਰਕੇ ਇੱਕ ਜਗ੍ਹਾ ਇਕੱਠਾ ਕਰਕੇ ਉਸ ਤੋਂ ਬਾਅਦ ਭੇਜ ਸਕੀਏ। ਸੋ ਅੱਜ ਚਾਰ ਤਿੰਨ ਚਾਰ ਜਗ੍ਹਾ ਜਿਹੜੀਆਂ ਅਸੀਂ ਆਇਡੈਂਟੀਫਾਈ ਕੀਤੀਆਂ ਨੇ ਤੇ ਜਿੱਥੇ ਜੋ ਸਮਾਨ ਸਾਡੇ ਹੋਣਗੇ ਜਿਹੜੇ ਹੜ੍ਹ ਪੀੜਤ ਦੇ ਲਈ ਜਾਣਗੇ, ਜਦ ਜਦੋਂ ਗੱਡੀ ਸਾਡੇ ਕੋਲ ਬਣ ਜਾਂਦੀ ਹੈ। ਸੋ ਗੁਰਦੁਆਰਾ ਗੁਰੂ ਨਾਨਕ ਦੇਵ ਜੀ ਯਾਦਗਾਰ ਚਾਂਦ ਨਗਰ ਜੋ ਸਾਡਾ ਹੈੱਡ ਆਫਿਸ ਹੈ, ਆਪ ਜੀ ਜੇ ਕੋਈ ਸਮੱਗਰੀ ਉੱਥੇ ਪਹੁੰਚਾਉਣਾ ਚਾਹੁੰਦੇ ਹੋ, ਤੁਹਾਡੇ ਕੋਲ ਕੁਝ ਹੈ ਤੇ ਉਸ ਸਥਾਨ ਦੇ ਉੱਤੇ ਪਹੁੰਚਾਓ। ਦੂਸਰੇ ਨੰਬਰ ਦੇ ਉੱਤੇ ਗੁਰਦੁਆਰਾ ਸਿੰਘ ਸਭਾ ਗੁਰੂ ਨਾਨਕ ਨਗਰ, ਜਿਹੜੇ ਥੱਲੇ ਗਾਂਧੀ ਨਗਰ ਇਲਾਕੇ ਦੇ ਲੋਕ ਨੇ ਜਾਂ ਅੱਗੇ ਪਿੱਛੇ ਜਿੱਥੇ ਅਪਰੋਚ ਹੁੰਦੀ ਹੈ, ਉਹ ਉੱਥੇ ਤੱਕ ਵੀ ਸੰਗਤਾਂ ਆਪਣੀ ਤਰਫੋਂ ਜੋ ਵੀ ਸਮੱਗਰੀ ਪਹੁੰਚਾਉਣਾ ਚਾਹੁੰਦੀਆਂ ਨੇ ਪਹੁੰਚਾ ਸਕਦੀਆਂ ਨੇ।
ਜਿਹੜੇ ਇਲਾਕੇ ਜਿੱਥੇ ਅਖਨੂਰ ਦਾ ਇਲਾਕਾ ਹੈ, ਉੱਥੇ ਸੰਤ ਬਾਬਾ ਸੁੰਦਰ ਸਿੰਘ ਜੀ ਦਾ ਜੋ ਤਪੋ ਸਥਾਨ, ਜੋ ਗੁਰਦੁਆਰਾ ਸਾਹਿਬ ਸੁਸ਼ੋਭਿਤ ਹਨ, ਉਸ ਅਸਥਾਨ ਦੇ ਉੱਤੇ ਵੀ ਆਪ ਜੀ ਆਪਣਾ ਜੋ ਵੀ ਸਮੱਗਰੀ, ਜੋ ਵੀ ਸਮਾਨ ਔਰ ਖਾਸ ਕਰਕੇ ਬਹੁਤੀ ਪਾਣੀ ਉੱਤੇ ਤਵੱਜੋ ਦਿੱਤੀ ਜਾਏ, ਉਹ ਇਸ ਸਮਾਨ ਉੱਥੇ ਪਹੁੰਚਾਉਣ ਦਾ ਯਤਨ ਕਰੋ। ਸਾਡੇ ਕੋਲ ਆਰਐਸਪੁਰਾ ਦਾ ਇਲਾਕਾ ਹੈ, ਸੈਂਟਰਲ ਗੁਰਦੁਆਰਾ ਮੇਨ ਬਾਜ਼ਾਰ ਆਰਐਸਪੁਰਾ, ਜੋ ਜੋ ਸਾਡਾ ਸੈਂਟਰ ਪੁਆਇੰਟ ਹੈ। ਮੈਂ ਇਹ ਵੀ ਬੇਨਤੀ ਕਰਾਂਗਾ, ਅਪੀਲ ਕਰਾਂਗਾ ਸਾਰੀ ਸੰਗਤ ਨੂੰ ਕਿ ਉੱਥੇ ਵੀ ਜੋ ਤੁਹਾਡੇ ਕੋਲ ਸ਼ਰਧਾ ਬਸ ਜੋ ਵੀ ਤੁਹਾਡੇ ਕੋਲੋਂ ਸਮਾਨ ਇਕੱਠਾ ਹੁੰਦਾ ਹੈ, ਆਪ ਜੀ ਜਿਸ ਵੀ ਰੂਪ ਵਿੱਚ ਤੁਹਾਡਾ ਉਹ ਹੁੰਦਾ ਤੇ ਉਹ ਆਪ ਜੀ ਪਹੁੰਚਾਉਣ ਦਾ ਯਤਨ ਕਰੋ, ਤਾਂ ਕਿ ਜਲਦੀ ਤੋਂ ਜਲਦੀ ਅਸੀਂ ਇਸ ਸਥਾਨ ਤੋਂ, ਇਸ ਜੰਮੂ ਤੋਂ ਜੋ ਉਹਨਾਂ ਪੀੜਤ ਲੋਕਾਂ ਵਾਸਤੇ ਜਿਹੜੇ ਅੱਜ ਇਸ ਮਹਾਮਾਰੀ ਦਾ ਜਾਂ ਇਸ ਆਫਤ ਦਾ ਆਫਤਾਂ ਦਾ ਜੋ ਸ਼ਿਕਾਰ ਬਣੇ ਨੇ, ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਅਸੀਂ ਉਹਨਾਂ ਦੀ ਕੋਈ ਹੈਲਪ ਕਰ ਸਕੀਏ, ਆਪਣਾ ਯੋਗਦਾਨ ਪਾ ਸਕੀਏ। ਸੋ ਫਿਰ ਬੇਨਤੀ ਪ੍ਰਵਾਨ ਕਰਨੀ। ਔਰ ਹਾਂਜੀ,
ਕਈਆਂ ਨੇ ਕੈਸ਼ ਵੀ ਦਿੱਤੀ, ਅਸੀਂ ਰਸੀਦ ਦੇ ਰਹੇ ਹਾਂ।
ਜਿਹੜੇ ਜਿਹੜੇ ਕੈਸ਼ ਦੇਣਗੇ ਉਹ ਉੱਥੋਂ ਆਪਣੀ ਰਸੀਦ ਜ਼ਰੂਰ ਪ੍ਰਾਪਤ ਕਰਨ। ਜਿਸ ਵੀ ਜਗ੍ਹਾ ਦੇ ਉੱਤੇ ਜਿਹੜੇ ਸਥਾਨ ਆਪ ਜੀ ਨੂੰ ਦੱਸੇ ਨੇ, ਉੱਥੋਂ ਆਪ ਜੀ ਨੂੰ ਰਸੀਦ ਪ੍ਰਾਪਤ ਕਰੋ, ਜੇ ਕੈਸ਼ ਦੀ ਵੀ ਤੁਸੀਂ ਸੇਵਾ ਕਰਦੇ ਹੋ। ਸੋ ਇਤਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਜੋ ਨੰਬਰ ਹਨ ਉਹ ਅਸੀਂ ਇਹਦੇ ਤੇ ਫਲੈਸ਼ ਕਰ ਦਿਆਂਗੇ, ਆਪ ਜੀ ਇਹਨਾਂ ਨੰਬਰਾਂ ਤੇ ਵੀ ਸੰਪਰਕ ਕਰ ਸਕਦੇ ਹੋ, ਜੋ ਜੋ ਉਹਨਾਂ ਦੀ ਹੈਲਪ ਦੇ ਲਈ ਅਸੀਂ ਅੱਗੇ ਆ ਸਕਦੇ ਹਾਂ। ਸੋ ਇਹ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।